ਹਾਲਾਤ ਆਪਾਂ ਕੱਲ੍ਹ ਦੇ ਦੇਖ ਰਹੇ ਹਾਂ ਤੇ ਕਿਸਾਨ ਜੋ ਸਾਡੇ ਆਪਦੀਆਂ ਹੱਕਾਂ ਹੱਕੀ ਮੰਗਾਂ ਵਾਸਤੇ ਸੰਘਰਸ਼ ਕਰ ਰਹੇ ਸੀ, ਦਿੱਲੀ ਵੱਲ ਨੂੰ ਜਾ ਰਹੇ ਸੀ, ਜਿਵੇਂ ਹਰਿਆਣਾ ਪੁਲਿਸ ਨੇ ਰੋਕ ਕੇ ਕਈ ਮੀਡੀਆ ਕਰਮੀ ਸਾਡੇ ਵੀਰ ਇੰਜਰਡ ਹੋਏ ਹੈ। ਇਹਨਾਂ ਹਾਲਾਤਾਂ ਨੂੰ ਦੇਖਦਿਆਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੀ ਸੀ, ਜਿਹੜੀ ਕੱਲ੍ਹ ਫਰੀਦਕੋਟ ਦੀ ਬ੍ਰੇਕ ਬਾਅਦ ਸ਼ੁਰੂ ਹੋਣੀ ਸੀ, ਉਹ ਯਾਤਰਾ ਨੂੰ ਇਨਡੈਫੀਨਿਟਲੀ ਪੋਸਟਪੋਨ ਕੀਤਾ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ, ਕਿਸਾਨ ਮਜ਼ਦੂਰਾਂ ਦੀ ਜਥੇਬੰਦੀ ਹੈ। ਇਸ ਜਥੇਬੰਦੀ ਨੇ ਹਮੇਸ਼ਾ ਕਿਸਾਨਾਂ ਦੀ ਭਲਾਈ ਵਾਸਤੇ, ਕਿਸਾਨ ਮਜ਼ਦੂਰਾਂ ਦੀ ਭਲਾਈ ਵਾਸਤੇ ਪੰਜਾਬ ਕੰਮ ਕੀਤਾ। ਪੰਜਾਬ ਦੇ ਕਿਸਾਨਾਂ ਤੇ ਉਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ। ਅਸੀਂ ਅਪੀਲ ਕਰਦੇ ਹਾਂ ਕੇਂਦਰ ਦੀ ਸਰਕਾਰ ਨੂੰ ਕਿ ਜਿਹੜੀ ਕਮਿਟਮੈਂਟ ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਉਸ ਵੇਲੇ ਕੇ ਸਰਕਾਰਾਂ ਮੁਕਰਨ ਲੱਗ ਜਾਣ, ਸਰਕਾਰ ਵੀ ਜਿਹੜੀ ਬਿਆਨ ਇਹਨਾਂ ਦੀ ਲੀਡਰਸ਼ਿਪ ਕੇਜਰੀਵਾਲ, ਭਗਵੰਤ ਮਾਨ, ਇੱਕ ਉਹ ਬੀਬੀ ਜੀ ਆਪਾਂ ਦੇਖੇ ਸੀ ਜਿਹੜੇ ਕਹਿੰਦੇ ਸੀ ਪੰਜ ਮਿੰਟਾਂ 'ਚ ਐਮਐਸਪੀ ਲਾਗੂ ਕਰ ਦਿਆਂਗੇ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਕੇਂਦਰ ਦੇ ਹੱਥ ਟੋਕੇ ਨਾ ਬਣੋ, ਪੰਜਾਬ ਦੇ ਲੋਕ ਸਭ ਦੇਖ ਰਹੇ ਆ। ਇਹ ਜਿਹੜਾ ਮੁਖੌਟਾ ਤੁਸੀਂ ਪਾ ਰਹੇ ਹੋ, ਇਹ ਮੁਖੌਟਾ ਨਿਕਲ ਧਰਤੀ ਤੇ ਕਿਸਾਨ ਖੜੇ ਆ, ਪੰਜਾਬ ਦੀ ਧਰਤੀ ਤੇ ਮੀਡੀਆ ਕਰਮੀ ਖੜੇ ਆ। ਹਰਿਆਣੇ ਦੀ ਪੁਲਿਸ ਡਰੋਨਾਂ ਰਾਹੀਂ ਇੱਧਰ ਅਥਰੂ ਗੈਸ ਸਿੱਟ ਰਹੀ ਹੈ, ਗੋਲੀਆਂ ਮਾਰ ਰਹੀ ਹੈ, ਰਬੜ ਦੇ ਬੁਲਟ ਚਲਾਏ ਜਾ ਰਹੇ ਹੈ, ਸਾਰੇ ਇੰਜਰਡ ਹੋ ਰਹੇ ਹੈ ਤੇ ਤੁਸੀਂ ਉੱਥੇ ਕੋਈ ਕਾਰਵਾਈ ਨਹੀਂ ਕਰ ਰਹੇ। ਹਰਿਆਣਾ ਪੁਲਿਸ ਕੋਲੇ ਕੀ ਅਧਿਕਾਰ ਗੋਲੀਆਂ ਚਲਾ ਲੋਕਾਂ ਤੇ ਖੜੇ ਅਥਰੂ ਗੈਸ ਸਿੱਟੇ। ਮੈਂ ਹੁਣੇ ਤੁਹਾਡੇ ਇੱਕ ਪੱਤਰਕਾਰ ਵੀਰ ਦੀ ਵੀਡੀਓ ਦੇਖ ਰਿਹਾ ਸੀ ਜਿਹਦਾ ਸਿਰ ਪਾੜਤਾ ਉੱਪਰੋਂ ਡਰੋਨ ਨੇ। ਤੇ ਫਿਰ ਪੰਜਾਬ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਕਿਉਂ ਨਹੀਂ ਪਰਚੇ ਦਰਜ ਕੀਤੇ ਦਾ ਕੰਮ ਕਰ ਰਹੇ ਹੈ? ਸੋ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹਰਿਆਣੇ ਦੀ ਸਰਕਾਰ ਰਲ ਕੇ ਇਸ ਗੱਲ ਤੋਂ ਗੁਰੇਜ਼ ਕਰਨ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੇ, ਪਿਛਲੇ ਐਜੀਟੇਸ਼ਨ ਜਦੋਂ ਸਾਡਾ ਸ਼ੁਰੂ ਹੋਇਆ ਉਦੋਂ ਹਰਸਿਮਰਤ ਕੌਰ ਬਾਦਲ ਜੀ ਨੇ ਜਿਸ ਦਿਨ ਜਿਸ ਦਿਨ ਇਹ ਬਿੱਲ ਪਾਰਲੀਮੈਂਟ ਦੇ ਵਿੱਚ ਆਇਆ ਸੀ ਕਾਨੂੰਨ ਬਣਾਉਣ ਵਾਸਤੇ, ਉਸ ਦਿਨ ਰਿਜ਼ਾਈਨ ਕੀਤਾ ਕੈਬਨਿਟ ਦੀ ਵਜ਼ੀਰੀ ਤੋਂ। ਉਸ ਤੋਂ ਬਾਅਦ ਸ਼੍ਰੋਮਣੀ ਗਠਬੰਧਨ ਤੋੜਿਆ। ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੀ ਲੜਾਈ ਪੰਜਾਬ ਦੇ ਕਿਸਾਨਾਂ ਦੇ ਨਾਲ ਲੈ ਕੇ ਲੜਦਾ ਰਿਹਾ, ਲੜਦੇ ਰਵਾਂਗੇ। ਸੋ ਇਹ ਜੋ ਹਾਲਾਤ ਬਣੇ ਹੈ, ਜੋ ਐਜੀਟੇਸ਼ਨ ਬਾਰਡਰਾਂ ਤੇ ਸਾਡੇ ਵੀਰ, ਸਾਡੇ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਉੱਥੇ ਐਜੀਟੇਸ਼ਨ ਕਰ ਰਹੇ, ਇਸ ਕਰਕੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਪੋਸਟਪੋਨ ਕੀਤੀ ਜਾਂਦੀ ਹੈ। ਤੇ ਮੈਂ ਦੋਵੇਂ ਸਰਕਾਰਾਂ ਨੂੰ ਕਹਿ ਦਿਆਂ ਕਿ ਮਸਲੇ ਜਿਹੜੇ ਆਪਦੇ ਲੋਕਾਂ ਨਾਲ ਇੱਕ ਡੈਮੋਕ੍ਰੇਸੀ ਦੇ ਵਿੱਚ ਗੱਲਬਾਤ ਰਾਹੀਂ ਹੱਲ ਕੀਤੇ ਜਾਂਦੇ ਆ, ਇਹ ਤਾਨਾਸ਼ਾਹੀ ਤਰੀਕਿਆਂ ਨਾਲ ਮਸਲੇ ਹੱਲ, ਉਹਦੇ ਨਾਲ ਟਕਰਾਅ ਵੱਧਦਾ ਤੇ ਹਮੇਸ਼ਾ ਨੁਕਸਾਨ ਜਿਹੜੀ ਸਰਕਾਰ ਹੈ ਉਹਨੂੰ ਝੱਲਣਾ ਪੈਂਦਾ। ਧੰਨਵਾਦ ਜੀ।
ਸਰ, ਕੱਲ ਬਸਪਾ ਦੇ ਆਗੂਆਂ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਪੰਜਾਬ ਵਿੱਚੋਂ ਅਲੱਗ ਚੋਣਾਂ ਲੜਨਗੇ। ਕਿਤੇ ਨਾ ਕਿਤੇ ਗਠਬੰਧਨ ਜਿਹੜਾ ਬਸਪਾ ਨਾਲ ਟੁੱਟਣ ਦੀ ਕਗਾਰ ਤੇ ਆ ਗਿਆ।
ਮੈਂ ਸਿਰਫ ਇਸ ਇਸ਼ੂ ਤੇ ਤੁਹਾਡੇ ਨਾਲ ਗੱਲ ਕਰਨੀ ਸੀ, ਪਰ ਚਲੋ ਤੁਸੀਂ ਸਵਾਲ ਪੁੱਛਿਆ। ਬਸਪਾ ਇੱਕ ਆਪਦੀ ਇੰਡੀਪੈਂਡੈਂਟ ਪੋਲੀਟੀਕਲ ਪਾਰਟੀ ਹੈ, ਜਿਹੜਾ ਫੈਸਲਾ ਲੈ ਲੈਣ ਲੈਣਾ ਲੈ ਲੈਣ ਜੀ, ਇਹ ਉਹਨਾਂ ਦਾ ਅਧਿਕਾਰ ਹੈ, ਮੈਂ ਇਹਦੇ ਤੇ ਕੀ ਬੋਲਣਾ ਜੀ।
ਕੋਈ ਅਹ, ਅ- ਪ੍ਰਧਾਨ ਮੰਤਰੀ ਵੱਲੋਂ ਕੋਈ ਇਸ ਨੂੰ ਟਿੱਪਣੀ ਕੀਤੀ ਹੋਵੇ ਇਸ ਨੂੰ ਲੈ ਕੇ?
ਸ਼੍ਰੋਮਣੀ ਅਕਾਲੀ ਦਲ
ਪ੍ਰਧਾਨ ਜੀ ਕੱਲ ਦੇ ਪਰਸੋਂ ਦੇ ਜਿਸ ਦਿਨ ਤੋਂ ਆ ਬਿਲਡ ਅਪ ਹੋ ਰਿਹਾ ਹੈ ਕਿਸਾਨ, ਕਿਉਂਕਿ ਪਹਿਲਾਂ ਅਨਾਉਂਸਮੈਂਟ ਹੋਈ ਵੀ ਸੀ ਕਿ ਤੇਰਾਂ ਫਰਵਰੀ ਨੂੰ ਜਾਣਾ ਹੈ ਦਿੱਲੀ, ਸਿਰਫ ਤੇ ਸਿਰਫ ਇਸ ਇਸ਼ੂ ਤੇ ਫੋਕਸਡ ਹੈ, ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਾਅਦ ਚ ਦੇਖੀਆਂ ਜਾਣਗੀਆਂ।
ਪੰਜਾਬ ਯਾਤਰਾ ਜਿਹੜੀ ਤੁਸੀਂ ਹੁਣ ਪੋਸਟਪੋਨ ਕਰਤੀ ਹੈ, ਹੁਣ ਸ਼੍ਰੋਮਣੀ ਅਕਾਲੀ ਦਲ ਬਾਰਡਰਾਂ ਦੇ ਕਿਸਾਨਾਂ ਦੇ ਕੋਲ ਪਹੁੰਚੂ, ਸਹਿਯੋਗ ਕਰੇਗੀ?
ਮੈਂ ਅਪੀਲ ਕਰਦਾ ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਭੈਣਾਂ ਨੂੰ ਕਿ ਇਸ ਸੰਘਰਸ਼ ਦੇ ਵਿੱਚ ਆਪਦਾ ਹਿੱਸਾ ਪਾਈਏ, ਸਾਥ ਦਈਏ। ਜਿਹੜੇ ਬਜ਼ੁਰਗ ਨਹੀਂ ਉੱਥੇ ਪਹੁੰਚ ਸਕਦੇ ਉਹ ਇਸ ਸੰਘਰਸ਼ ਦੇ ਵਿੱਚ ਦੀ ਅਰਦਾਸ ਕਰਨ, ਇਹਦੀ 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 ਕਾਮਯਾਬ।
ਗੱਲਾਂ ਹੋ ਰਹੀਆਂ ਨੇ, ਹਾਲਾਂਕਿ ਅਕਾਲੀ ਦਲ ਇਸ ਨੂੰ ਅਜੇ ਇਨਕਾਰ ਕਰ ਰਿਹਾ, ਪਰ ਦੂਜੇ ਪਾਸੇ ਜਿਹੜੇ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਇਸ ਗੱਲ ਗੱਲ ਦਾ ਹੁੰਗਾਰਾ ਭਰ ਰਹੇ ਨੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਹੋ ਰਿਹਾ।
ਦੇਖੋ, ਅਕਾਲੀ ਦਲ ਪੰਜਾਬ ਦੇ ਲੋਕਾਂ ਨਾਲ ਹੈ। ਅਕਾਲੀ ਦਲ ਜੋ ਵੀ ਫੈਸਲਾ ਲਊਗਾ, ਅਕਾਲੀ ਦਲ ਦੀ ਲੀਡਰਸ਼ਿਪ ਜੋ ਵੀ ਫੈਸਲਾ ਲਊਗੀ, ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ। ਇਹ ਜਿਹੜੀਆਂ ਹੈਗੀਆਂ ਅਲਾਈਅੰਸਸ ਦੀਆਂ ਗੱਲਾਂ, ਇਹ ਗੱਲਾਂ ਮੇਰੇ ਲੈਵਲ ਦੀਆਂ ਨਹੀਂ, ਪਰ ਮੈਂ ਤੁਹਾਨੂੰ ਇੱਕ ਗੱਲ ਮੋਟੀ ਦੱਸ ਦਿਆਂ ਕਿ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਫੈਸਲੇ ਲਿੱਤੇ ਜਾਣਗੇ।
ਰੋਮਾਣਾ ਸਾਹਿਬ, ਜਿਹੜੇ ਕਿਸਾਨ ਜ਼ਖਮੀ ਹੋਏ ਆ ਉਹਨਾਂ ਵਾਸਤੇ ਜਿਵੇਂ ਹੁਣ ਉੱਥੇ ਪੰਜਾਬ ਸਰਕਾਰ ਨੇ ਵੀ ਕਹਿਤਾ ਹੈ ਕਿ ਜਿੰਨੇ ਉੱਥੇ ਹਸਪਤਾਲ ਹੈ ਉਹ ਰਹਿਣ, ਚੌਵੀ ਘੰਟੇ ਖੁੱਲ੍ਹੇ ਰਹਿਣਗੇ, ਉੱਥੇ ਸਟਾਫ ਰਹੂਗਾ, ਐਂਬੂਲੈਂਸ ਭੇਜਤੀਆਂ। ਸ਼੍ਰੋਮਣੀ ਅਕਾਲੀ ਦਲ ਉਹਨਾਂ ਜ਼ਖਮੀਆਂ ਵਾਸਤੇ ਕੀ ਕਰੇਗੀ? ਚੰਡੀਗੜ੍ਹ ਵੀ ਕਿਉਂਕਿ ਜਿਹੜੇ ਸੀਰੀਅਸ ਭੇਜੇ ਗਏ ਨੇ।
ਗੱਲ ਇਹ ਹੈ, ਜਿਹੜੇ ਜ਼ਖਮੀ ਹੋਏ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਯੋਧੇ, ਪਾਰਟੀ ਵੀ ਉੱਥੇ ਹੈ, ਪਾਰਟੀ ਦੇ ਵਰਕਰ ਵੀ ਉੱਥੇ ਹੈ। ਅਸੀਂ ਇਹਨਾਂ ਵਾਂਗੂ ਟੀਆਰਪੀ ਦੀ ਰਾਜਨੀਤੀ ਨਹੀਂ ਖੇਡਦੇ ਕਿ ਉੱਥੇ ਲਿਜਾ ਕੇ ਰਾਹੁਲ ਗਾਂਧੀ ਨੂੰ ਸਪੀਕਰ ਤੇ ਲੈ ਕੇ "भैया, ये बात करो", ਉਹ ਅਗਾਂਹ ਪੁੱਛਦਾ, "आपकी आंख में चोट लगी, दिख रहा है आपको, दर्द हो रहा है?" ਬਾਹਲੀ ਗੱਲ ਆ, ਕੇ ਵੇਖ ਯਾਰ ਇੱਥੇ ਅਸੀਂ ਵੀ ਤਾਂ ਯਾਤਰਾ ਆਪਦੀਆਂ ਕੈਂਸਲ ਕੀਤੀਆਂ ਹੈ। ਪ੍ਰਧਾਨ ਜੀ ਬਣਦਾ ਫਰਜ਼ ਹੈ, ਇਸ ਪ੍ਰਤੀ ਨਿਭਾਵੇ।
ਸਰ, ਇਹ ਯਾਤਰਾ ਦੁਬਾਰਾ ਕਦੋਂ ਸ਼ੁਰੂ ਕੀਤੀ ਜਾ ਸਕਦੀ ਹੈ?
ਸਰ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਕੱਲ ਕੋਰ ਕਮੇਟੀ ਦੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਸੱਦੀ ਗਈ ਹੈ, ਉਹਦੇ ਵਿੱਚ ਸਾਰੇ ਫੈਸਲੇ ਲਿੱਤੇ ਜਾਣਗੇ। ਧੰਨਵਾਦ।